ਅੱਜ ਦੀ ਕਹਾਣੀ ਦੀ ਸ਼ੁਰੂਆਤ ਹੁੰਦੀ ਹੈ ਉੜੀਸਾ 'ਚ ਇੱਕ ਜਗ੍ਹਾ ਹੈਗੀ ਹੈ ਪੱਲੀ, ਉੱਥੋਂ ਦੀ ਇਹ ਕਹਾਣੀ ਹੈ। ਇੱਥੇ ਇੱਕ ਆਰਮੀ ਦਾ ਅਫਸਰ ਜੋ ਕਿ ਲੈਫਟੀਨੈਂਟ ਕਰਨਲ ਦੀ ਪੋਸਟ 'ਤੇ ਹੁੰਦਾ ਆ ਅਤੇ ਆਰਮੀ ਦੇ ਵਿੱਚ ਜੋ ਇੱਕ ਡਾਕਟਰ ਹੁੰਦੇ ਆ ਅਤੇ ਇਹਨਾਂ ਦਾ ਨਾਮ ਹੁੰਦਾ ਆ ਸੋਮਨਾਥ ਪਰੀਦਾ। ਹੁਣ ਇਹ ਇੰਨੀ ਵੱਡੀ ਪੋਸਟ 'ਤੇ ਸੀਗੇ ਅਤੇ ਉੱਨੀ ਸੌ ਅਠਾਨਵੇਂ ਦੀ ਗੱਲ ਹੈ, ਇਹ ਸੈਨਾ 'ਚੋਂ ਜਿਹੜੇ ਉਹ ਰਿਟਾਇਰ ਹੋ ਜਾਂਦੇ। ਰਿਟਾਇਰ ਹੋ ਕੇ ਜਦੋਂ ਘਰ ਵਾਪਸ ਆਉਂਦੇ ਆ, ਫਿਰ ਆਪਣੇ ਮੁਹੱਲੇ ਦੇ ਵਿੱਚ ਆਣ ਕੇ ਇੱਕ ਛੋਟਾ ਜਿਹਾ ਕਲੀਨਿਕ ਖੋਲ੍ਹ ਲੈਂਦੇ। ਇਹਨਾਂ ਦਾ ਕਲੀਨਿਕ ਬਹੁਤ ਵਧੀਆ ਚੱਲ ਰਿਹਾ ਹੁੰਦਾ ਆ, ਪਰ ਅਚਾਨਕ ਇੱਕ ਦਿਨ ਐਵੇਂ ਦਾ ਕੁਝ ਹੋ ਜਾਂਦਾ ਆ ਜਿਹਦੇ 'ਤੇ ਲੋਕਾਂ ਨੂੰ ਵਿਸ਼ਵਾਸ ਹੀ ਨਹੀਂ ਸੀ ਹੋ ਰਿਹਾ। ਹਾਲਾਂਕਿ ਇਸ ਇਨਸਾਨ ਦਾ ਸੁਭਾਅ ਬਿਲਕੁਲ ਵੀ ਵਧੀਆ ਨਹੀਂ ਸੀ, ਪਰ ਕਿਸੇ ਨੂੰ ਵੀ ਇਹ ਉਮੀਦ ਨਹੀਂ ਸੀ ਕਿ ਇਹ ਸ਼ਖਸ ਐਵੇਂ ਦਾ ਕੋਈ ਕੰਮ ਵੀ ਕਰ ਸਕਦਾ ਆ। ਹੁਣ ਇਹ ਕੀ ਸੀਗੀ ਪੂਰੀ ਕਹਾਣੀ, ਪੂਰੀ ਕਹਾਣੀ ਤੁਹਾਨੂੰ ਡਿਟੇਲ ਦੇ ਨਾਲ ਦੱਸਦੇ ਹਾਂ, ਪਰ ਉਸ ਤੋਂ ਪਹਿਲਾਂ ਜੇਕਰ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਕੇ ਜ਼ਰੂਰ ਜਾਇਓ। ਕਹਾਣੀ ਦੀ ਸ਼ੁਰੂਆਤ ਹੁੰਦੀ ਹੈ ਉੱਨੀ ਸੌ ਸਤੱਤਰ ਤੋਂ। ਸਤੱਤਰ 'ਚ ਇਹ ਜਿਹੜਾ ਸੋਮਨਾਥ ਸੀਗਾ, ਇਹਦਾ ਵਿਆਹ ਹੁੰਦਾ ਹੈ ਊਸ਼ਾ ਸ਼੍ਰੀ ਦੇ ਨਾਲ। ਇਹਨਾਂ ਦੀ ਲਾਈਫ ਬਹੁਤ ਵਧੀਆ ਚੱਲ ਰਹੀ ਹੁੰਦੀ ਹੈ, ਪਰ ਅਚਾਨਕ ਹੁਣ ਕੁਝ ਸਮੇਂ ਬਾਅਦ ਜਿਹੜੀ ਊਸ਼ਾ ਸ਼੍ਰੀ ਹੁੰਦੀ ਹੈ ਉਹ ਨੋਟਿਸ ਕਰਦੀ ਹੈ ਕਿ ਉਹਦੇ ਘਰ ਵਾਲੇ ਦਾ ਸੁਭਾਅ ਦਿਨੋਂ ਦਿਨ ਬਦਲ ਰਿਹਾ ਆ। ਹੁਣ ਉਹਨੂੰ ਸਮਝ ਨਹੀਂ ਸੀ ਆ ਰਿਹਾ ਕਿ ਇਹ ਸਭ ਕੁਝ ਕਿਉਂ ਹੋ ਰਿਹਾ ਆ। ਫਿਰ ਇਹਨਾਂ ਦੇ ਘਰ ਦੋ ਬੱਚਿਆਂ ਦਾ ਜਨਮ ਹੁੰਦਾ ਆ, ਜਿਨ੍ਹਾਂ ਚੋਂ ਇੱਕ ਲੜਕੇ ਦਾ ਨਾਮ ਹੁੰਦਾ ਆ ਮਨੋਜ ਅਤੇ ਜਿਹੜੀ ਲੜਕੀ ਹੁੰਦੀ ਹੈ ਉਹਦਾ ਨਾਮ ਹੁੰਦਾ ਆ ਸੁਰੇਖਾ। ਹੌਲੀ ਹੌਲੀ ਸਮਾਂ ਬੀਤਦਾ ਆ ਅਤੇ ਉੱਨੀ ਸੌ ਅਠਾਨਵੇਂ 'ਚ ਇਹ ਜਿਹੜਾ ਸੋਮਨਾਥ ਹੁੰਦਾ ਆ, ਇਹ ਆਰਮੀ 'ਚੋਂ ਰਿਟਾਇਰ ਹੋ ਜਾਂਦਾ ਆ। ਰਿਟਾਇਰ ਹੋਣ ਤੋਂ ਬਾਅਦ ਕੁਝ ਸਮਾਂ ਬੀਤਦਾ ਆ, ਇਹਦਾ ਜਿਹੜਾ ਬੇਟਾ ਹੁੰਦਾ ਆ ਉਹ ਡਾਕਟਰ ਬਣ ਜਾਂਦਾ ਹੈ ਅਤੇ ਉਹ ਅਮੈਰੀਕਾ ਚਲਾ ਜਾਂਦਾ ਆ ਅਤੇ ਇਹਨਾਂ ਦੀ ਜਿਹੜੀ ਬੇਟੀ ਹੁੰਦੀ ਹੈ ਸੁਰੇਖਾ, ਉਹਦਾ ਵਿਆਹ ਹੋ ਜਾਂਦਾ ਆ ਅਤੇ ਉਹ ਵੀ ਆਪਣੇ ਹਸਬੈਂਡ ਦੇ ਨਾਲ ਹੈ ਜਿਹੜਾ ਉਹ ਦੁਬਈ ਸੈਟਲ ਹੋ ਜਾਂਦੀ ਹੈ। ਹੁਣ ਹੌਲੀ ਹੌਲੀ ਸਮਾਂ ਬੀਤ ਰਿਹਾ ਸੀ, ਪਰ ਜਿਹੜਾ ਸੋਮਨਾਥ ਸੀ ਉਹਦੇ ਸੁਭਾਅ ਦੇ ਵਿੱਚ ਕੋਈ ਫਰਕ ਨਹੀਂ ਸੀ ਪੈ ਰਿਹਾ। ਉਹ ਤਾਂ ਆਪਣੇ ਬੱਚਿਆਂ ਤੱਕ ਨੂੰ ਵੀ ਪਸੰਦ ਨਹੀਂ ਸੀ ਕਰਦਾ ਔਰ ਨਾ ਹੀ ਉਹਦੇ ਬੱਚਿਆਂ ਦੀ ਉਹਦੇ ਨਾਲ ਬਣਦੀ ਸੀ। ਹੁਣ ਉਹ ਬਾਹਰ ਜਾ ਕੇ ਜਿਹੜਾ ਉਹਨਾਂ ਦਾ ਬੇਟਾ ਸੀਗਾ ਉਹ ਵੀ ਆਪਣੀ ਮਾਂ ਦੇ ਨਾਲ ਗੱਲ ਕਰਦਾ ਅਤੇ ਉਹਨਾਂ ਦੀ ਜਿਹੜੀ ਬੇਟੀ ਸੀਗੀ ਉਹ ਵੀ ਆਪਣੀ ਮਾਂ ਨੂੰ ਹੀ ਫੋਨ ਕਰਦੀ। ਇਹ ਸੋਮਨਾਥ ਕਿਸੇ ਦੇ ਨਾਲ ਵੀ ਗੱਲ ਕਰਨਾ ਪਸੰਦ ਨਹੀਂ ਸੀ ਕਰਦਾ। ਇੱਥੋਂ ਤੱਕ ਕਿ ਜਿਹੜੇ ਇਹਨਾਂ ਦੇ ਗਵਾਂਢੀ ਸੀਗੇ ਉਹਨਾਂ ਨੂੰ ਵੀ ਇਹ ਬੁਲਾਉਣਾ ਪਸੰਦ ਨਹੀਂ ਸੀ ਕਰਦਾ ਔਰ ਲੋਕਾਂ ਨੂੰ ਵੀ ਪਤਾ ਸੀਗਾ ਕਿ ਇਹਦਾ ਸੁਭਾਅ ਕਿਵੇਂ ਦਾ ਆ, ਹਮੇਸ਼ਾ ਇਹ ਹਰ ਇੱਕ ਨਾਲ ਲੜਦਾ ਝਗੜਦਾ ਹੀ ਰਹਿੰਦਾ। ਇਹਨਾਂ ਦੇ ਘਰ ਨੂੰ, ਜਿਹੜਾ ਸੋਮਨਾਥ ਦਾ ਘਰ ਹੁੰਦਾ ਆ, ਇਹਨੂੰ ਵੀ ਲੋਕੀ ਭੂਤ ਬੰਗਲਾ ਕਹਿ ਕੇ ਬੁਲਾਉਂਦੇ, ਕਿਉਂਕਿ ਉਹਨਾਂ ਨੂੰ ਲੱਗਦਾ ਸੀਗਾ ਕਿ ਇਹ ਕਿਸੇ ਭੂਤ ਬੰਗਲੇ ਤੋਂ ਘੱਟ ਨਹੀਂ। ਇਹ ਕਿਸੇ ਦਾ ਵੀ ਆਪਣੇ ਘਰ ਆਉਣਾ ਪਸੰਦ ਨਹੀਂ ਸੀ ਕਰਦਾ ਔਰ ਨਾ ਹੀ ਕਿਸੇ ਦੇ ਘਰ ਕਦੀ ਜਾਂਦਾ ਸੀਗਾ। ਆਪਣੇ ਘਰ ਦੇ ਦਰਵਾਜ਼ੇ ਖਿੜਕੀਆਂ ਹਮੇਸ਼ਾ ਇਹ ਇਨਸਾਨ ਬੰਦ ਕਰਕੇ ਰੱਖਦਾ। ਬਾਹਰੀ ਲੋਕਾਂ ਨਾਲ ਇਹਦਾ ਕੋਈ ਵੀ ਇਹਦੀ ਗੱਲਬਾਤ ਨਹੀਂ ਸੀ। ਸਿਰਫ ਕਲੀਨਿਕ ਜਾਣਾ ਅਤੇ ਕਲੀਨਿਕ ਤੋਂ ਘਰ ਵਾਪਸ ਆ ਜਾਣਾ, ਸਿਰਫ ਇਹੀ ਇਹਦੀ ਦੁਨੀਆ ਸੀਗੀ। ਘਰ ਆਣ ਕੇ ਵੀ ਹਮੇਸ਼ਾ ਆਪਣੀ ਵਾਈਫ ਦੇ ਨਾਲ ਲੜਾਈ ਝਗੜਾ ਕਰਦੇ ਰਹਿਣਾ। ਇਹਦੇ ਬੱਚੇ ਸੀਗੇ ਜਿਹੜੇ ਹਫ਼ਤੇ 'ਚ ਦੋ ਵਾਰੀ ਫੋਨ ਕਰਦੇ ਸੀਗੇ ਅਤੇ ਉਹ ਵੀ ਆਪਣੀ ਮਾਂ ਦੇ ਨਾਲ ਹੀ ਗੱਲ ਕਰਕੇ ਫੋਨ ਕੱਟ ਦਿੰਦੇ। ਕਦੀ ਵੀ ਉਹਨਾਂ ਨੇ ਇਹਦੇ ਨਾਲ ਕੋਈ ਗੱਲਬਾਤ ਨਹੀਂ ਸੀ ਕੀਤੀ। ਔਰ ਉਹ ਵੀ ਆਪਣੇ ਪਿਓ ਨੂੰ ਬਿਲਕੁਲ ਵੀ ਪਸੰਦ ਨਹੀਂ ਸੀ ਕਰਦੇ, ਕਿਉਂਕਿ ਉਹ ਬਚਪਨ ਤੋਂ ਵਹਿੰਦੇ ਆਏ ਸੀਗੇ ਕਿ ਆਪਣੇ ਬੱਚਿਆਂ ਨੂੰ ਇਹ ਕਿਵੇਂ ਟਰੀਟ ਕਰਦਾ ਆ।
ਹੁਣ ਕੀ ਹੁੰਦਾ ਹੈ, ਹੁਣ ਮਹੀਨਾ ਆਉਂਦਾ ਆ ਜੂਨ ਦੋ ਹਜ਼ਾਰ ਤੇਰਾਂ ਦਾ। ਹੁਣ ਇੱਕ ਦਿਨ ਜਿਹੜਾ ਬੇਟਾ ਮਨੋਜ ਆ, ਉਹ ਅਮਰੀਕਾ ਤੋਂ ਫੋਨ ਕਰਦਾ ਆ ਆਪਣੀ ਮਾਂ ਨੂੰ। ਜਦੋਂ ਫੋਨ ਕਰਦਾ ਆ ਤੇ ਮਾਂ ਅੱਗੋਂ ਫੋਨ ਨਹੀਂ ਚੱਕਦੀ। ਉਹਨੂੰ ਲੱਗ ਰਿਹਾ ਸੀਗਾ ਕਿ ਹੋ ਸਕਦਾ ਉਹਦੀ ਮਾਂ ਕਿਸੇ ਰਿਸ਼ਤੇਦਾਰ ਦੇ ਘਰ ਗਈ ਹੋਏ ਜਾਂ ਬਿਜ਼ੀ ਹੋਏ, ਥੋੜ੍ਹੀ ਦੇਰ ਬਾਅਦ ਕਰ ਦੇਗੀ। ਪਰ ਹੁਣ ਦੋ ਦਿਨ ਦਾ ਸਮਾਂ ਨਿਕਲ ਜਾਂਦਾ ਹੈ, ਤਿੰਨ ਦਿਨ ਦਾ ਸਮਾਂ ਨਿਕਲਦਾ, ਉਹ ਫਿਰ ਆਪਣੀ ਮਾਂ ਨੂੰ ਫੋਨ ਕਰਦਾ ਹੈ ਦੁਬਾਰਾ, ਪਰ ਉਹਦੀ ਮਾਂ ਫਿਰ ਫੋਨ ਨਹੀਂ ਚੱਕਦੀ। ਹੁਣ ਉਹਨੂੰ ਟੈਨਸ਼ਨ ਹੋਣੀ ਸ਼ੁਰੂ ਹੋ ਜਾਂਦੀ ਹੈ। ਫਿਰ ਉਹ ਆਪਣੇ ਪਿਓ ਦੇ ਨੰਬਰ 'ਤੇ ਜਿਹੜਾ ਉਹ ਕਾਲ ਕਰਦਾ ਆ, ਪਰ ਉਹਦਾ ਪਿਓ ਪਹਿਲਾਂ ਤਾਂ ਉਹਦਾ ਫੋਨ ਚੱਕਦਾ ਨਹੀਂ, ਪਰ ਜਦੋਂ ਵਾਰ-ਵਾਰ ਕਾਲ ਕਰਦਾ ਆ ਤਾਂ ਫਿਰ ਚੱਕ ਕੇ ਪੁੱਛਦਾ ਆ ਕਿ ਕੀ ਕੰਮ ਆ। ਉਹ ਕਹਿੰਦਾ ਆ ਕਿ ਮੈਂ ਆਪਣੀ ਮਾਂ ਦੇ ਨਾਲ ਗੱਲ ਕਰਨੀ ਹੈ, ਮਾਂ ਕਿੱਥੇ ਆ? ਉਹ ਕਹਿੰਦਾ ਆ ਕਿ ਤੇਰੀ ਮਾਂ ਆਪਣੀ ਬੇਟੀ ਦੇ ਕੋਲ ਗਈ ਹੋਈ ਹੈ, ਦੁਬਈ ਗਈ ਹੈ। ਹੁਣ ਮੈਨੂੰ ਇਸ ਤੋਂ ਬਾਅਦ ਕੁਝ ਨਹੀਂ ਪਤਾ, ਮੇਰੀ ਉਹਦੇ ਨਾਲ ਕੋਈ ਗੱਲਬਾਤ ਨਹੀਂ ਹੋਈ, ਮੈਨੂੰ ਨਹੀਂ ਪਤਾ। ਉਹਨੇ ਮੈਨੂੰ ਦੱਸਿਆ ਕਿ ਇਸ ਦਿਨ ਮੈਂ ਆਪਣੀ ਬੇਟੀ ਕੋਲ ਜਾ ਰਹੀ ਹਾਂ ਅਤੇ ਮੈਂ ਕੁਝ ਵੀ ਉਹਨੂੰ ਨਹੀਂ ਪੁੱਛਿਆ। ਹੁਣ ਇਸ ਤੋਂ ਬਾਅਦ ਫੋਨ ਬੇਟਾ ਕੱਟ ਕਰ ਦਿੰਦਾ ਆ ਅਤੇ ਆਪਣੀ ਭੈਣ ਨੂੰ ਫੋਨ ਕਰਦਾ ਆ ਦੁਬਈ। ਜਦੋਂ ਦੁਬਈ ਫੋਨ ਕਰਕੇ ਆਪਣੀ ਭੈਣ ਨੂੰ ਪੁੱਛਦਾ ਆ ਕਿ ਮਾਂ ਤੇਰੇ ਕੋਲ ਆ, ਤਾਂ ਉਹ ਅੱਗੋਂ ਜਵਾਬ ਦਿੰਦੀ ਹੈ ਕਿ ਮੈਂ ਤਾਂ ਖੁਦ ਮਾਂ ਨੂੰ ਕਈ ਦਿਨਾਂ ਤੋਂ ਫੋਨ ਕਰ ਰਹੀ ਹਾਂ, ਪਰ ਉਹਨਾਂ ਦਾ ਫੋਨ ਨਹੀਂ ਲੱਗ ਰਿਹਾ। ਹੁਣ ਇੱਥੇ ਜਿਹੜਾ ਮਨੋਜ ਹੈ, ਉਹਨੂੰ ਟੈਨਸ਼ਨ ਹੋਣੀ ਸ਼ੁਰੂ ਹੋ ਜਾਂਦੀ ਹੈ, ਕਿਉਂਕਿ ਉਹਦੀ ਮਾਂ ਨੇ ਐਵੇਂ ਕਦੀ ਵੀ ਨਹੀਂ ਸੀ ਕੀਤਾ ਕਿ ਉਹਦੇ ਬੱਚੇ ਫੋਨ ਕਰਨ ਔਰ ਉਹ ਵਾਪ ਉਹ ਚੱਕੇ ਨਾ ਜਾਂ ਫਿਰ ਉਹਨਾਂ ਨੂੰ ਵਾਪਸ ਕਾਲ ਨਾ ਕਰੇ। ਹੁਣ ਇਸ ਤੋਂ ਬਾਅਦ ਕੀ ਕਰਦਾ ਆ ਇਹ ਜਿਹੜਾ ਮਨੋਜ ਆ, ਇਹ ਆਪਣੇ ਮਾਮੇ ਨੂੰ ਫੋਨ ਕਰਦਾ ਹੈ। ਇਹਦਾ ਮਾਮਾ ਵੀ ਉੱਥੇ ਹੀ ਰਹਿੰਦਾ ਸੀਗਾ ਉਸੇ ਸ਼ਹਿਰ 'ਚ ਹੀ। ਉਹ ਆਪਣੇ ਮਾਮੇ ਨੂੰ ਕਹਿੰਦਾ ਹੈ ਕਿ ਤੂੰ ਘਰ ਜਾ ਕੇ ਵੇਖ ਕੇ ਆ ਕਿ ਮਾਂ ਕਿਵੇਂ ਹੈ, ਕਿੱਥੇ ਹੈ, ਮਾਂ ਫੋਨ ਨਹੀਂ ਚੱਕ ਰਹੀ। ਜੇ ਮੈਂ ਪਿਤਾ ਨੂੰ ਫੋਨ ਕੀਤਾ ਹੈ ਤਾਂ ਉਹ ਕਹਿ ਰਿਹਾ ਹੈ ਕਿ ਮਾਂ ਤੇਰੀ ਦੁਬਈ ਗਈ ਹੈ ਬੇਟੀ ਕੋਲ, ਅਤੇ ਜਦੋਂ ਮੈਂ ਆਪਣੀ ਭੈਣ ਨੂੰ ਫੋਨ ਕੀਤਾ ਉਦੋਂ ਉਹ ਕਹਿ ਰਹੀ ਹੈ ਕਿ ਇੱਥੇ ਨਹੀਂ ਆਈ। ਤਾਂ ਹੁਣ ਮੈਨੂੰ ਟੈਨਸ਼ਨ ਆ, ਹੋ ਸਕਦਾ ਹੈ ਕਿ ਉਹਨਾਂ ਨਾਲ ਕੁਝ ਗਲਤ ਹੋ ਗਿਆ ਹੋਏ, ਕਿਉਂਕਿ ਉਹਨੂੰ ਪਤਾ ਸੀਗਾ ਕਿ ਉਹਦੇ ਪਿਓ ਦਾ ਸੁਭਾਅ ਕਿੱਦਾਂ ਦਾ ਆ। ਹੁਣ ਇੱਥੇ ਉਹ ਬੇਟਾ ਸੀਗਾ, ਉਹ ਡਰਿਆ ਹੋਇਆ ਸੀ। ਹੁਣ ਜਦੋਂ ਆਪਣੇ ਮਾਮੇ ਨੂੰ ਫੋਨ ਕਰਦਾ ਤਾਂ ਉਹਦਾ ਮਾਮਾ ਉਹਨਾਂ ਦੇ ਘਰ ਜਾਂਦਾ ਆ। ਘਰ ਜਾਂਦਾ ਆ ਕਿਸੇ ਨੂੰ ਨਾਲ ਲੈ ਕੇ, ਤਾਂ ਉਹਦਾ ਜਿਹੜਾ ਜੀਜਾ ਹੁੰਦਾ ਹੈ ਸੋਮਨਾਥ, ਇਹ ਪਹਿਲਾਂ ਤਾਂ ਦਰਵਾਜ਼ਾ ਹੀ ਨਹੀਂ ਖੋਲ੍ਹਦਾ। ਅਤੇ ਜਦੋਂ ਵਾਰ-ਵਾਰ ਦਰਵਾਜ਼ਾ ਖੜਕਾਉਂਦੇ ਆ ਤਾਂ ਹੁਣ ਇਹ ਕੀ ਕਰਦਾ ਹੈ, ਬਾਰੀ ਥਾਣੀ ਉਹ ਆਣ ਕੇ ਉਹਨਾਂ ਦੇ ਨਾਲ ਗੱਲ ਕਰਦਾ ਆ ਅਤੇ ਪੁੱਛਦਾ ਉਹਨਾਂ ਨੂੰ ਕੀ ਕੰਮ ਆ। ਇਹ ਸ਼ਖਸ ਨਾ ਤਾਂ ਉਹਨਾਂ ਨੂੰ ਅੰਦਰ ਬੁਲਾਉਂਦਾ ਆ ਕਿ ਬਹਿ ਕੇ ਗੱਲਬਾਤ ਕਰਦੇ ਆ। ਇਹ ਇੰਨਾ ਜ਼ਿਆਦਾ ਸਨਕੀ ਸੁਭਾਅ ਦਾ ਸੀਗਾ, ਇਹ ਕਿਸੇ ਨਾਲ ਵੀ ਗੱਲ ਕਰਨਾ ਬਿਲਕੁਲ ਵੀ ਪਸੰਦ ਨਹੀਂ ਸੀ ਕਰਦਾ। ਹੁਣ ਇਹ ਜਦੋਂ ਪੁੱਛਦਾ ਆ ਕਿ ਅਸੀਂ ਭੈਣ ਨੂੰ ਫੋਨ ਕਰ ਰਹੇ ਹਾਂ ਪਰ ਉਹਨਾਂ ਦਾ ਜਿਹੜਾ ਫੋਨ ਨਹੀਂ ਲੱਗ ਰਿਹਾ, ਹੁਣ ਇਹ ਅੱਗੋਂ ਜਵਾਬ ਦਿੰਦਾ ਕਿ ਮੈਨੂੰ ਇਹਦੇ ਬਾਰੇ ਕੁਝ ਵੀ ਨਹੀਂ ਪਤਾ। ਉਹ ਕਹਿ ਰਹੀ ਸੀਗੀ ਕਿ ਮੈਂ ਆਪਣੀ ਬੇਟੀ ਕੋਲ ਜਾਣਾ ਆ ਅਤੇ ਮੇਰੀ ਵੀ ਉੱਦਾਂ ਦੀ ਉਹਦੇ ਨਾਲ ਕੋਈ ਗੱਲਬਾਤ ਨਹੀਂ ਹੋਈ ਔਰ ਨਾ ਹੀ ਮੈਂ ਪੁੱਛਿਆ। ਅਤੇ ਹੁਣ ਇੱਥੇ ਜਿਹੜਾ ਉਹਦਾ ਮਾਮਾ ਸੀਗਾ, ਉਹਨੂੰ ਕਿਸੇ ਅਣਹੋਣੀ ਦੀ ਆਸ਼ੰਕਾ ਹੋਣ ਲੱਗ ਜਾਂਦੀ ਹੈ। ਹੁਣ ਉਹ ਕੀ ਕਰਦਾ ਆ, ਪੁਲਿਸ ਨੂੰ ਫੋਨ ਕਰਦਾ ਆ। ਹੁਣ ਪੁਲਿਸ ਸੀਗੀ ਜਿਹੜੀ ਉਹ ਮੌਕੇ 'ਤੇ ਪਹੁੰਚਦੀ ਹੈ ਅਤੇ ਆਣ ਕੇ ਜਦੋਂ ਦਰਵਾਜ਼ਾ ਉਹਦੇ ਤੋਂ ਖੁਲ੍ਹਵਾਉਣ ਦੀ ਕੋਸ਼ਿਸ਼ ਕਰਦੇ ਆ, ਪਰ ਉਹ ਨਹੀਂ ਖੋਲ੍ਹਦਾ। ਹੁਣ ਇੱਥੇ ਉਹ ਦਰਵਾਜ਼ਾ ਤੋੜ ਦਿੰਦੇ ਆ। ਤੋੜ ਕੇ ਜਦੋਂ ਅੰਦਰ ਦਾਖਲ ਹੁੰਦੇ ਆ ਤਾਂ ਉਹਦੇ ਤੋਂ ਪੁੱਛਗਿੱਛ ਕਰਦੇ ਆ ਕਿ ਕੀ ਗੱਲ ਆ, ਉਹ ਕਿੱਥੇ ਗਈ ਹੈ, ਤੇਰੀ ਵਾਈਫ ਕਿੱਥੇ ਹੈ? ਹੁਣ ਉਹ ਕਹਿੰਦਾ ਹੈ ਕਿ ਉਹ ਆਪਣੀ ਬੇਟੀ ਕੋਲ ਗਈ ਹੈ। ਹੁਣ ਪੁਲਿਸ ਸੀਗੀ, ਉਹਦੇ ਨਾਲ ਜ਼ਿਆਦਾ ਵੀ ਕੋਈ ਸਖਤੀ ਨਹੀਂ ਸੀ ਵਰਤ ਸਕਦੀ, ਕਿਉਂਕਿ ਇਸ ਇਹ ਜਿਹੜਾ ਸ਼ਖਸ ਹੈ, ਇਹਦੀ ਉਮਰ ਹੈਗੀ ਹੈ ਸੱਤਰ ਸਾਲ ਸੋਮਨਾਥ ਦੀ, ਅਤੇ ਇਹਦੀ ਜਿਹੜੀ ਵਾਈਫ ਸੀਗੀ ਉਹਦੀ ਪੈਂਸਠ ਸਾਲ ਦੀ ਸੀਗੀ ਉਹ।
ਹੁਣ ਉਹਨਾਂ ਨੂੰ ਇਹ ਲੱਗ ਰਿਹਾ ਸੀਗਾ ਕਿ ਇਹ ਕੀ ਕਰ ਸਕਦਾ, ਇੰਨੀ ਉਮਰ ਦਾ ਆ, ਪਰ ਉਹ ਹੈ ਕਿ ਕ੍ਰਾਈਮ ਦੀ ਕੋਈ ਵੀ ਉਮਰ ਨਹੀਂ ਹੁੰਦੀ। ਹੁਣ ਕੀ ਹੁੰਦਾ ਆ, ਹੁਣ ਜਿਹੜੇ ਨਾਲ ਪੁਲਿਸ ਵਾਲੇ ਆਏ ਹੁੰਦੇ ਆ, ਜਦੋਂ ਆਸੇ-ਪਾਸੇ ਵੇਖਦੇ ਆ, ਉਸ ਘਰ ਦੀ ਤਲਾਸ਼ੀ ਲੈਂਦੇ ਆ, ਤਾਂ ਉੱਥੇ ਉਹਨਾਂ ਨੂੰ ਆਰਮੀ ਦੇ ਦੋ ਟਰੰਕ ਮਿਲਦੇ ਆ, ਜਿਨ੍ਹਾਂ 'ਚ ਅਕਸਰ ਆਰਮੀ ਦੇ ਜਿਹੜੇ ਜਵਾਨਾਂ ਨੂੰ ਟਰੰਕ ਦਿੱਤੇ ਜਾਂਦੇ ਆ, ਉਹਨਾਂ 'ਚੋਂ ਆਪਣਾ ਜਿਹੜਾ ਸਮਾਨ ਰੱਖਦੇ ਆ। ਹੁਣ ਜਦੋਂ ਉਹ ਟਰੰਕ ਵੇਖਦੇ ਆ ਤਾਂ ਹੁਣ ਉਹ ਕੀ ਕਰਦੇ, ਉਹਨਾਂ ਟਰੰਕਾਂ ਨੂੰ ਜਦੋਂ ਖੋਲ੍ਹਦੇ ਆ ਤਾਂ ਉਹਦੇ ਵਿੱਚ ਦੋ ਟਰੰਕ ਸੀਗੇ, ਦੋਨਾਂ 'ਚ ਗਿਆਰਾਂ ਗਿਆਰਾਂ ਟਿਫਨ ਪਏ ਹੁੰਦੇ ਆ। ਅਤੇ ਜਦੋਂ ਉਹ ਟਿਫਨ ਵੇਖਦੇ ਆ ਤਾਂ ਸੋਚਦੇ ਆ ਕਿ ਹੋ ਸਕਦਾ ਕਿ ਇਹ ਪਾਰਟ ਟਾਈਮ ਜੋਬ ਕਰਦਾ ਹੋਏ ਟਿਫਨ ਸਰਵਿਸ ਦੀ। ਤਾਂ ਹੁਣ ਉਹਨਾਂ ਨੂੰ ਇਹ ਵੀ ਲੱਗਦਾ ਹੈ ਕਿ ਜਿਵੇਂ ਦਾ ਇਹਦਾ ਸੁਭਾਅ ਆ ਅਤੇ ਜਿੰਨੀ ਕੁ ਇਹਦੀ ਉਮਰ ਆ, ਹੋ ਨਹੀਂ ਸਕਦਾ ਕਿ ਇਹ ਐਵੇਂ ਦਾ ਕੋਈ ਕੰਮ ਕਰਦਾ ਹੋਏ। ਫਿਰ ਉਹ ਜਦੋਂ ਇੱਕ ਟਿਫਨ ਖੋਲ੍ਹ ਕੇ ਵੇਖਿਆ ਜਾਂਦਾ ਹੈ ਤਾਂ ਉਹਦੇ ਵਿੱਚੋਂ ਹੈ ਜਿਹੜਾ ਉਹ ਮਾਸ ਦੇ ਟੁਕੜੇ ਮਿਲਦੇ ਆ। ਹੁਣ ਉਹਨਾਂ ਸਾਰਿਆਂ ਦੇ ਹੋਸ਼ ਉੱਡ ਜਾਂਦੇ ਆ। ਤਾਂ ਫਿਰ ਇੱਕ ਇੱਕ ਕਰਕੇ ਉਹਦੇ ਚੋਂ ਬਾਈ ਟਿਫਨ ਮਿਲਦੇ ਆ। ਹੁਣ ਬਾਈ ਹੁਣ ਜਦੋਂ ਉਹਦੇ ਤੋਂ ਪੁੱਛਿਆ ਜਾਂਦਾ ਹੈ ਕਿ ਇਹ ਸਭ ਕੀ ਹੈ, ਪਹਿਲਾਂ ਤਾਂ ਉਹ ਕੋਈ ਜਵਾਬ ਨਹੀਂ ਦਿੰਦਾ। ਫਿਰ ਜਦੋਂ ਸਖਤੀ ਦੇ ਨਾਲ ਉਹ ਤੋਂ ਪੁੱਛਤਾਛ ਹੁੰਦੀ ਹੈ ਤਾਂ ਉਹ ਦੱਸਦਾ ਹੈ ਕਿ ਇਹ ਸਾਰੇ ਟੁਕੜੇ ਜਿੰਨੇ ਵੀ ਹੈਗੇ ਆ, ਮੇਰੀ ਵਾਈਫ ਦੇ ਹੈ। ਹੁਣ ਉਹਦੇ ਤੋਂ ਇਹ ਪੁੱਛਿਆ ਜਾਂਦਾ ਆ ਕਿ ਜੇ ਇਹ ਸਾਰੇ ਟੁਕੜੇ ਹੈ ਤਾਂ ਤੇਰੀ ਵਾਈਫ ਦਾ ਸਿਰ ਕਿੱਥੇ ਹੈ, ਕਿਉਂਕਿ ਉਹਨਾਂ ਨੂੰ ਉੱਥੇ ਸਿਰ ਨਹੀਂ ਸੀ ਮਿਲਿਆ ਉਹਦਾ। ਤਾਂ ਉਹ ਦੱਸਦਾ ਆ ਕਿ ਸਿਰ ਕਿੱਥੇ ਹੈ। ਤਾਂ ਫਿਰ ਜਦੋਂ ਤਲਾਸ਼ੀ ਲਈ ਜਾਂਦੀ ਹੈ, ਜੋ ਜਗ੍ਹਾ ਉਹਨੇ ਦੱਸੀ ਸੀਗੀ, ਉਹ ਡਾਈਨਿੰਗ ਟੇਬਲ ਦੇ ਉੱਪਰ ਆਪਣੀ ਜਿਹੜੀ ਵਾਈਫ ਦਾ ਸਿਰ ਰੱਖਿਆ ਹੋਇਆ ਸੀਗਾ ਅਤੇ ਉੱਪਰ ਉਹਦੇ ਕੱਪੜਾ ਪਾਇਆ ਹੋਇਆ ਸੀ। ਹੁਣ ਉਹ ਦੱਸਦਾ ਹੈ ਕਿ ਮੈਂ ਰੋਜ਼ ਇਸੇ ਸਿਰ ਦੇ ਨਾਲ ਹੀ ਹੈ ਜੋ ਆਪ ਗੱਲਾਂ ਕਰਦਾ ਹਾਂ। ਹੁਣ ਇੱਥੇ ਇੱਕ ਹੈਰਾਨ ਕਰਨ ਵਾਲੀ ਗੱਲ ਹੋਰ ਸੀਗੀ ਕਿ ਜਿਹੜਾ ਸਿਰ ਸੀਗਾ ਉਹਦੇ ਵਾਲ ਬਿਲਕੁਲ ਝੜ ਚੁੱਕੇ ਸੀਗੇ, ਉਹ ਬਿਲਕੁਲ ਕਾਲਾ ਹੋਇਆ ਪਿਆ ਸੀਗਾ। ਅਤੇ ਹੁਣ ਪੁਲਿਸ ਹੈ ਜਿਹੜਾ ਉਹ ਵੀ ਕਬਜ਼ੇ 'ਚ ਲੈਂਦੀ ਹੈ ਅਤੇ ਇਸ ਤੋਂ ਬਾਅਦ ਇਹ ਸਾਰੇ ਜਿੰਨੇ ਵੀ ਬੋਡੀ ਪਾਰਟਸ ਹੈ ਸਾਰਿਆਂ ਨੂੰ ਭੇਜ ਦਿੱਤਾ ਜਾਂਦਾ ਆ। ਅਤੇ ਹੁਣ ਇਹਦੇ ਤੋਂ ਪੁੱਛਿਆ ਜਾਂਦਾ ਆ ਕਿ ਕਿਸ ਕਾਰਨ ਕਰਕੇ ਤੂੰ ਆਪਣੀ ਵਾਈਫ ਦਾ ਆ ਜੋ ਕਤਲ ਕੀਤਾ ਆ। ਹੁਣ ਇੱਥੇ ਪੂਰੀ ਕਹਾਣੀ ਕੀ ਦੱਸਦਾ ਆ, ਤੁਹਾਨੂੰ ਉਹ ਦੱਸਦੇ ਆ। ਇਹ ਦੱਸਦਾ ਹੈ ਕਿ ਮੈਂ ਆਪਣੀ ਵਾਈਫ ਦਾ ਮਰਡਰ ਨਹੀਂ ਕੀਤਾ, ਬਲਕਿ ਇੱਕ ਦਿਨ ਉਹ ਬਹੁਤ ਪਰੇਸ਼ਾਨ ਸੀਗੀ, ਉਹਨੇ ਕੰਧ ਦੇ ਨਾਲ ਸਿਰ ਮਾਰ-ਮਾਰ ਕੇ ਆਪਣੇ ਆਪ ਨੂੰ ਖਤਮ ਕਰ ਲਿਆ। ਅਤੇ ਉਹ ਜਦੋਂ ਇਹ ਸਭ ਕੁਝ ਕਰ ਰਹੀ ਸੀਗੀ ਤਾਂ ਉਹਨੇ ਮੈਨੂੰ ਕਿਹਾ ਕਿ ਜਦੋਂ ਮੈਂ ਮਰ ਜਾਵਾਂ ਤਾਂ ਮੇਰਾ ਜਿਹੜਾ ਸਰੀਰ ਆ ਉਹਨੂੰ ਲਿਜਾ ਕੇ ਸ਼ਿਰਡੀ 'ਚ ਲਿਜਾ ਕੇ ਉੱਥੇ ਮੇਰਾ ਸੰਸਕਾਰ ਕਰੀਂ। ਕਹਿੰਦਾ ਹੈ ਕਿ ਮੈਂ ਚੁੱਪਚਾਪ ਸੁਣੀ ਗਿਆ, ਮੈਨੂੰ ਨਹੀਂ ਸੀ ਲੱਗਦਾ ਕਿ ਇਹ ਸਭ ਕੁਝ ਇਹ ਕਰ ਲਏਗੀ। ਕਹਿੰਦਾ ਹੈ ਕਿ ਜਦੋਂ ਇਹ ਸਭ ਕੁਝ ਕਰ ਰਹੀ ਸੀਗੀ ਤਾਂ ਮੈਂ ਉਹਨੂੰ ਇਕੱਲਿਆਂ ਨੂੰ ਛੱਡ ਕੇ ਮੈਂ ਆਪਣਾ ਕਲੀਨਿਕ ਚਲਾ ਗਿਆ। ਹੁਣ ਇਸ ਤੋਂ ਬਾਅਦ ਕਹਿੰਦੇ ਜਦੋਂ ਮੈਂ ਆ ਕੇ ਵੇਖਿਆ ਤਾਂ ਮੇਰੀ ਵਾਈਫ ਮਰੀ ਪਈ ਸੀਗੀ ਅਤੇ ਮੈਨੂੰ ਇਹ ਸੀਗਾ ਕਿ ਲੋਕੀ ਮੈਨੂੰ ਕੀ ਕਹਿਣਗੇ। ਹੁਣ ਇਹ ਦੱਸਦਾ ਹੈ ਕਿ ਮੇਰੇ ਘਰ ਇੱਕ ਮੇਡ ਆਉਂਦੀ ਸੀਗੀ ਅਤੇ ਇੱਕ ਧੋਬੀ ਆਉਂਦਾ ਸੀਗਾ। ਮੈਂ ਪਹਿਲਾਂ ਅਗਲੇ ਦਿਨ ਸਭ ਤੋਂ ਪਹਿਲਾਂ ਉਹਨਾਂ ਦੀ ਛੁੱਟੀ ਕਰਵਾਈ ਅਤੇ ਉਸ ਤੋਂ ਬਾਅਦ ਹੁਣ ਇੱਕ ਡਾਕਟਰ ਤਾਂ ਸੀਗਾ, ਇਹਨੂੰ ਸਾਰਾ ਪਤਾ ਸੀਗਾ ਕਿ ਕਿੱਦਾਂ ਬੋਡੀ ਨੂੰ ਕੱਟ ਕੀਤਾ ਜਾਂਦਾ ਆ, ਕੀ ਕੁਝ ਪ੍ਰੋਸੀਜਰ ਆ। ਹੁਣ ਇਹਨੇ ਕੀ ਕੀਤਾ, ਉਹਦੇ ਉੱਤੇ ਇੱਕ ਐਵੇਂ ਦਾ ਜਿਹੜਾ ਰਸਾਇਣ ਆ ਉਹਦੇ ਉੱਤੇ ਛਿੜਕਿਆ, ਜਿਹਦੇ ਕਰਕੇ ਬਾਡੀ 'ਚੋਂ ਸਮੈਲ ਨਹੀਂ ਸੀ ਆਉਂਦੀ। ਹੁਣ ਇਸ ਤੋਂ ਬਾਅਦ ਇਹ ਦੱਸਦਾ ਹੈ ਕਿ ਮੈਂ ਬਾਡੀ ਦੇ ਜਿਹੜੇ ਉਹ ਛੋਟੇ ਛੋਟੇ ਟੁਕੜੇ ਕੀਤੇ ਅਤੇ ਉਸ ਤੋਂ ਬਾਅਦ ਅਲੱਗ-ਅਲੱਗ ਦੁਕਾਨਾਂ ਤੋਂ ਜਾ ਕੇ ਮੈਂ ਟਿਫਨ ਲੈ ਕੇ ਆਉਂਦਾ ਸੀਗਾ ਤਾਂ ਕਿ ਕਿਸੇ ਨੂੰ ਮੇਰੇ 'ਤੇ ਸ਼ੱਕ ਵੀ ਨਾ ਹੋਏ। ਹੁਣ ਟਿਫਨ ਲਿਆ ਕੇ ਪਹਿਲਾਂ ਮੈਂ ਬਾਡੀ ਦੇ ਸੌ ਟੁਕੜੇ ਕੀਤੇ ਅਤੇ ਉਸ ਤੋਂ ਬਾਅਦ ਮੈਂ ਹੋਰ ਛੋਟੇ ਛੋਟੇ ਟੁਕੜੇ ਕਰਕੇ, ਤਕਰੀਬਨ ਇਹ ਦੱਸਦਾ ਹੈ ਕਿ ਮੈਂ ਤਿੰਨ ਸੌ ਟੁਕੜੇ ਕਰਕੇ ਇਹਨਾਂ ਟਿਫਨਾਂ ਦੇ ਵਿੱਚ ਉਹਨੂੰ ਭਰਿਆ ਅਤੇ ਉਸ ਤੋਂ ਬਾਅਦ ਮੇਰਾ ਇਹੀ ਮੰਨਣਾ ਸੀਗਾ ਕਿ ਮੈਂ ਇਹਨੂੰ ਸ਼ਿਰਡੀ ਲੈ ਕੇ ਜਾਵਾਂਗਾ ਅਤੇ ਉੱਥੇ ਜਾ ਕੇ ਜੋ ਮੈਂ ਇਹਦੀਆਂ ਅੰਤਮ ਰਸਮਾਂ ਕਰਾਂਗਾ। ਹੁਣ ਇਸ ਤੋਂ ਬਾਅਦ ਇੱਕ ਹੋਰ ਹੈਰਾਨ ਕਰਨ ਵਾਲੀ ਗੱਲ ਸੀਗੀ ਕਿ ਇਹ ਜਿੰਨੇ ਵੀ ਦਿਨਾਂ 'ਚ ਇਹ ਸਭ ਕੁਝ ਹੋਇਆ, ਇਹਨਾਂ ਦਿਨਾਂ 'ਚ ਇਹ ਸਵੇਰੇ ਆਪਣਾ ਨੋਰਮਲ ਜਿੱਦਾਂ ਇਹ ਕਲੀਨਿਕ ਜਾਂਦਾ ਹੁੰਦਾ ਆ, ਕਲੀਨਿਕ ਜਾਂਦਾ ਸੀ ਅਤੇ ਕਲੀਨਿਕ ਤੋਂ ਵਾਪਸ ਆਉਂਦਾ ਸੀਗਾ। ਇਸੇ ਦੌਰਾਨ ਹੀ ਇਹਦਾ ਜਨਮ ਦਿਨ ਵੀ ਸੀਗਾ। ਇਹਨੇ ਆਪਣਾ ਜਨਮ ਦਿਨ ਵੀ ਸੀਗਾ ਜਿਹੜਾ ਉਹ ਕਲੀਨਿਕ ਦੇ ਵਿੱਚ ਬੜੀ ਧੂਮਧਾਮ ਨਾਲ ਮਨਾਇਆ ਸੀਗਾ। ਹੁਣ ਜਿਹੜੀ ਪੁਲਿਸ ਆ ਉਹਨੂੰ ਇਹਦੇ ਇਸ ਬਿਆਨ 'ਤੇ ਕੁਝ ਸ਼ੱਕ ਜਿਹਾ ਹੁੰਦਾ ਹੈ, ਕਿਉਂਕਿ ਉਹਨੂੰ ਲੱਗ ਰਿਹਾ ਸੀਗਾ ਕਿ ਕਿਵੇਂ ਕੋਈ ਕੰਧ ਦੇ ਨਾਲ ਆਪਣਾ ਸਿਰ ਮਾਰ ਮਾਰ ਕੇ ਆਪਣੇ ਆਪ ਨੂੰ ਖਤਮ ਕਰ ਸਕਦਾ ਆ। ਅਗਰ ਉਹਨੂੰ ਕੋਈ ਟੈਨਸ਼ਨ ਹੁੰਦੀ ਤਾਂ ਉਹ ਆਪਣੇ ਬੱਚਿਆਂ ਨੂੰ ਜ਼ਰੂਰ ਦੱਸਦੀ। ਅਗਰ ਕੋਈ ਗੱਲ ਹੁੰਦੀ ਉਹਦੇ ਦਿਮਾਗ ਦੇ ਵਿੱਚ, ਉਹ ਇਹਨੂੰ ਛੱਡ ਕੇ ਆਪਣੇ ਬੱਚਿਆਂ ਕੋਲ ਵੀ ਜਾ ਕੇ ਰਹਿ ਸਕਦੀ ਸੀਗੀ, ਪਰ ਉਹਨੇ ਐਵੇਂ ਦਾ ਨਹੀਂ ਕੀਤਾ। ਹੋ ਸਕਦਾ ਹੈ ਕਿ ਕੁਝ ਇਹਨਾਂ ਦੇ ਵਿੱਚ ਵਿਚਕਾਰ ਐਵੇਂ ਦੀ ਕੋਈ ਗੱਲਬਾਤ ਹੋਈ ਹੋਏ ਜਿਹਦੇ ਕਰਕੇ ਇਸ ਇਨਸਾਨ ਨੇ ਇਹਨੂੰ ਖਤਮ ਕਰ ਦਿੱਤਾ ਹੋਏ। ਤਾਂ ਫਿਰ ਗੱਲ ਨਿਕਲ ਕੇ ਸਾਹਮਣੇ ਆਉਂਦੀ ਹੈ ਕਿ ਇਹਦਾ ਇਹਦੀ ਕਲੀਨਿਕ 'ਚ ਹੀ ਇੱਕ ਲੇਡੀਜ਼ ਦੇ ਨਾਲ ਇਹਦਾ ਅਫੇਅਰ ਸੀਗਾ ਅਤੇ ਇਹਦੇ ਬਾਰੇ ਇਹਦੀ ਵਾਈਫ ਨੂੰ ਪਤਾ ਚੱਲ ਗਿਆ ਸੀ ਅਤੇ ਇਹਨਾਂ ਦੇ ਘਰ 'ਚ ਕਾਫੀ ਕਲੇਸ਼ ਰਹਿੰਦਾ ਸੀਗਾ। ਜਿਹੜੀ ਵਾਈਫ ਸੀਗੀ ਉਹ ਨਹੀਂ ਸੀ ਚਾਹੁੰਦੀ ਕਿ ਬੱਚਿਆਂ ਨੂੰ ਮੈਂ ਹੁਣ ਇਸ ਉਮਰ 'ਚ ਇਹਨੇ ਇਹ ਸਭ ਕੁਝ ਕਰ ਰਿਹਾ ਆ, ਮੈਂ ਆਪਣੇ ਬੱਚਿਆਂ ਨੂੰ ਕਿਵੇਂ ਦੱਸਾਂ। ਹੁਣ ਇਹ ਬਹੁਤ ਗੁੱਸੇ ਵਾਲਾ ਸੀਗਾ। ਇੱਕ ਦਿਨ ਉਹਨੇ ਇਹਨੂੰ ਜਦੋਂ ਇਹਨਾਂ ਸਭ ਚੀਜ਼ਾਂ ਲਈ ਮਨਾ ਕੀਤਾ ਤੇ ਇਸ ਇਨਸਾਨ ਨੇ ਗੁੱਸੇ 'ਚ ਆਣ ਕੇ ਉਹਦਾ ਜਿਹੜਾ ਸਿਰ ਸੀਗਾ ਉਹ ਦੀਵਾਰ ਦੇ ਨਾਲ ਮਾਰ ਕੇ ਉਹਨੂੰ ਖਤਮ ਕਰਤਾ। ਤੇ ਉਸ ਤੋਂ ਬਾਅਦ ਇਹਨੂੰ ਇਹੀ ਡਰ ਸੀਗਾ ਕਿ ਹੁਣ ਅਗਰ ਪੁਲਿਸ ਨੂੰ ਪਤਾ ਚੱਲ ਗਿਆ ਤਾਂ ਉਹ ਮੈਨੂੰ ਅਰੈਸਟ ਕਰ ਲੈਣਗੇ, ਤਾਂ ਮੈਨੂੰ ਸਜ਼ਾ ਹੋ ਜਾਏਗੀ। ਤਾਂ ਇਸੇ ਡਰ ਕਰਕੇ ਇਹਨੂੰ ਇਹੀ ਸੀਗਾ ਕਿ ਮੈਂ ਕਿਉਂ ਨਾ ਇਹਦੇ ਛੋਟੇ ਛੋਟੇ ਪੀਸ ਕਰਕੇ ਟਿਫਨਾਂ 'ਚ ਭਰ ਕੇ ਅਲੱਗ-ਅਲੱਗ ਥਾਵਾਂ 'ਤੇ ਹੈ ਜਿਹੜੀ ਇਹ ਡੈੱਡ ਬੋਡੀ ਹੈ ਇਹਨੂੰ ਠਿਕਾਣੇ ਲਾ ਦੇਵਾਂ। ਅਤੇ ਇਸੇ ਦੌਰਾਨ ਹੀ ਉਹਦੇ ਬੇਟੇ ਨੂੰ ਹੈ ਜਿਹੜਾ ਉਹ ਸ਼ੱਕ ਹੋ ਜਾਂਦਾ ਆ ਅਤੇ ਪੁਲਿਸ ਤੱਕ ਗੱਲ ਜਾਂਦੀ ਹੈ ਅਤੇ ਪੁਲਿਸ ਇਸ ਇਨਸਾਨ ਨੂੰ ਅਰੈਸਟ ਕਰਦੀ ਹੈ। ਹੁਣ ਕਿਸੇ ਨੂੰ ਵੀ ਵਿਸ਼ਵਾਸ ਨਹੀਂ ਸੀ ਹੋ ਰਿਹਾ ਕਿ ਸਨਕੀ ਸੀਗਾ, ਸਾਰਿਆਂ ਨੂੰ ਪਤਾ ਸੀਗਾ ਕਿ ਇਹਦਾ ਨੇਚਰ ਕਿੱਦਾਂ ਦਾ ਆ, ਪਰ ਇਸ ਹੱਦ ਤੱਕ ਇਹ ਗਿਰ ਜਾਏਗਾ, ਆਪਣੀ ਹੀ ਘਰਵਾਲੀ ਨੂੰ ਖਤਮ ਕਰ ਦੇਗਾ, ਇਹ ਕਿਸੇ ਨੇ ਸੋਚਿਆ ਵੀ ਨਹੀਂ ਸੀ। ਲੋਕਾਂ ਨਾਲ ਇਹਦਾ ਬੋਲਚਾਲ ਨਹੀਂ ਸੀ, ਉਹ ਸਮਝ 'ਚ ਆਉਂਦਾ ਸੀਗਾ ਵੀ ਪਰ ਘਰ 'ਚ ਵੀ ਐਵੇਂ ਦਾ ਕੰਮ ਕਰੇਗਾ। ਇਹ ਜਦੋਂ ਲੋਕਾਂ ਨੇ ਸੁਣਿਆ ਤੇ ਡੈੱਡ ਬੋਡੀ ਨੂੰ ਇੰਨੇ ਦਿਨ ਇਹਨੇ ਇਸ ਘਰ ਦੇ ਵਿੱਚ ਰੱਖਿਆ। ਹੁਣ ਇਸ ਤੋਂ ਬਾਅਦ ਜਿਹੜੇ ਇਹਨਾਂ ਦੇ ਮੁਹੱਲੇ ਦੇ ਲੋਕੀ ਸੀਗੇ ਉਹ ਇਹਨਾਂ ਦੇ ਘਰ ਦੇ ਮੂਹਰਿਓਂ ਨਿਕਲਣ ਤੋਂ ਵੀ ਕਤਰਾਉਂਦੇ ਸੀਗੇ। ਤਾਂ ਸੱਚ ਹੀ ਕਿਸੇ ਨੇ ਇਸ ਇਸ ਜੋ ਇਸ ਬੰਗਲੇ 'ਚ ਜਿਹੜੇ 'ਚ ਰਹਿ ਰਿਹਾ ਹੁੰਦਾ ਉਹਨੂੰ ਭੂਤ ਬੰਗਲੇ ਦਾ ਨਾਮ ਕਿਸੇ ਨੇ ਸੱਚੀ ਹੀ ਦਿੱਤਾ ਸੀਗਾ। ਹੁਣ ਇਸ ਤੋਂ ਬਾਅਦ ਪੁਲਿਸ ਇਹਨੂੰ ਅਰੈਸਟ ਕਰਦੀ ਹੈ, ਕੇਸ ਚੱਲਦਾ ਹੈ। ਤਾਂ ਅਸੀਂ ਉਮੀਦ ਕਰਦੇ ਕਿ ਇਹਨੂੰ ਸਖਤ ਤੋਂ ਸਖਤ ਸਜ਼ਾ ਹੋਣੀ ਚਾਹੀਦੀ ਹੈ। ਐਵੇਂ ਦੇ ਇਨਸਾਨਾਂ ਨੂੰ ਬਿਲਕੁਲ ਵੀ ਨਹੀਂ ਬਖਸ਼ਿਆ ਜਾਣਾ ਚਾਹੀਦਾ ਜੋ ਲੋਕ ਐਵੇਂ ਦੇ ਕਾਰਨਾਮੇ ਕਰਦੇ ਹੈ। ਤੁਹਾਡੇ ਇਸ ਕੇਸ ਬਾਰੇ ਕੀ ਵਿਚਾਰ ਹਨ? ਸਾਡੇ ਨਾਲ ਆਪਣੇ ਵਿਚਾਰ ਕਮੈਂਟ ਬਾਕਸ ਵਿੱਚ ਜ਼ਰੂਰ ਸਾਂਝੇ ਕਰਿਓ। ਮਿਲਦੇ ਹਾਂ ਕੱਲ੍ਹ ਇੱਕ ਹੋਰ ਨਵੀਂ ਕਹਾਣੀ ਦੇ ਨਾਲ, ਤਦ ਤੱਕ ਲਈ ਧੰਨਵਾਦ।